ਕਰੋ ਦੁਆਵਾਂ ਹਰ ਪਾਸੇ ਸਭ ਸੁਖ ਹੋਵੇ, ਫੁੱਲਾਂ ਤੋਂ ਵੀ ਸੋਹਣਾ ਸਭ ਦਾ ਮੁਖ ਹੋਵੇ। ਕਰੋ ਦੁਆਵਾਂ ਹਰ ਪਾਸੇ ਸਭ ਸੁਖ ਹੋਵੇ, ਫੁੱਲਾਂ ਤੋਂ ਵੀ ਸੋਹਣਾ ਸਭ ਦਾ ਮੁਖ ਹੋਵੇ। ਦਿਓ ਸੁਨੇਹਾ ਜਨ ਨੂੰ ਕਿ ਸ਼ਾਂਤੀ ਬਣੀ ਰਹੇ, ਟੁੱਟੇ ਨਾ ਕੋਈ ਕਹਿਰ ਅਜਿਹਾ ਕਿ ਦੁੱਖ ਹੋਵੇ। ਦਿਓ ਸੁਨੇਹਾ ਜਨ ਨੂੰ ਕਿ ਸ਼ਾਂਤੀ ਬਣੀ ਰਹੇ, ਟੁੱਟੇ ਨਾ ਕੋਈ ਕਹਿਰ ਅਜਿਹਾ ਕਿ ਦੁੱਖ ਹੋਵੇ। ਗੰਨਾਂ ਗਰਨੇਡ ਤੇ ਤੋਪਾਂ ਵਿਨਾਸ਼ ਦੇ ਰਾਹ ਨੇ, ਰਲ ਸ਼ਾਂਤੀ ਦਾ ਦੀਪ ਜਗਾਈਏ ਸੁਖ ਹੋਵੇ। ਗੰਨਾਂ ਗਰਨੇਡ ਤੇ ਤੋਪਾਂ ਵਿਨਾਸ਼ ਦੇ ਰਾਹ ਨੇ, ਰਲ ਸ਼ਾਂਤੀ ਦਾ ਦੀਪ ਜਗਾਈਏ ਕਿ ਸੁਖ ਹੋਵੇ। ਕਲੀਆਂ ਵਰਗੇ ਕੋਮਲ ਰੂਪ ਰੱਬ ਦਾ ਬੱਚੇ, ਇਹਨਾਂ ਬਾਝੋਂ ਸੁੰਨੀ ਨਾ ਮਾਂ ਕਿਸੇ ਦੀ ਕੁੱਖ ਹੋਵੇ। ਕਲੀਆਂ ਵਰਗੇ ਕੋਮਲ ਰੂਪ ਰੱਬ ਦਾ ਬੱਚੇ, ਇਹਨਾਂ ਬਾਝੋਂ ਸੁੰਨੀ ਨਾ ਮਾਂ ਕਿਸੇ ਦੀ ਕੁੱਖ ਹੋਵੇ।
ਫੁੱਲਾਂ ਤੋਂ ਬਿਨਾਂ ਬਗੀਚਾ ਵੀ ਕਦੇ ਸੋਹੇ ਨਾ, ਰੋਹੀ ਵਿੱਚ ਕਦੇ ਨਾ ਕੱਲਾ ਕੋਈ ਰੁੱਖ ਹੋਵੇ। ਫੁੱਲਾਂ ਤੋਂ ਬਿਨਾਂ ਬਗੀਚਾ ਵੀ ਕਦੇ ਸੋਹੇ ਨਾ, ਰੋਹੀ ਵਿੱਚ ਕਦੇ ਨਾ ਕੱਲਾ ਕੋਈ ਰੁੱਖ ਹੋਵੇ। ਹਰ ਮਜ਼ਹਬ ਦੇ ਜੀ ਨੂੰ ਮਿਲਦੀ ਹੋਵੇ ਰੋਟੀ, ਗਰੀਬ ਦੀ ਮੌਤ ਕਦੇ ਨਾ ਉਸਦੀ ਭੁੱਖ ਹੋਵੇ। ਹਰ ਮਜ਼ਹਬ ਦੇ ਜੀ ਨੂੰ ਮਿਲਦੀ ਹੋਵੇ ਰੋਟੀ, ਗਰੀਬ ਦੀ ਮੌਤ ਕਦੇ ਨਾ ਉਸਦੀ ਭੁੱਖ ਹੋਵੇ। ਕਈ ਦਿਨਾਂ ਤੋਂ ਪਤਾ ਨਹੀਂ ਕਿਉਂ ਅੱਖ ਫਰਕੇ, ਰੱਬਾ ਦੁਆ ਕੇ ਵੈਰੀ ਦੇ ਘਰ ਵੀ ਸੁੱਖ ਹੋਵੇ। ਕਈ ਦਿਨਾਂ ਤੋਂ ਪਤਾ ਨਹੀਂ ਕਿਉਂ ਅੱਖ ਫਰਕੇ, ਰੱਬਾ ਦੁਆ ਕੇ ਵੈਰੀ ਦੇ ਘਰ ਵੀ ਸੁੱਖ ਹੋਵੇ। ਪਰਮ ਆਤਮਾ ਕਦੇ ਨਾ ਐਸੀ ਹਨੇਰੀ ਝੁੱਲੇ, ਕਿ ਅਮੜੀ ਦਾ ਸੀਨਾ ਕਿਸੇ ਵਜ੍ਹਾ ਦੁੱਖ ਹੋਵੇ। ਪਰਮ ਆਤਮਾ ਕਦੇ ਨਾ ਐਸੀ ਹਨੇਰੀ ਝੁੱਲੇ, ਕਿ ਅਮੜੀ ਦਾ ਸੀਨਾ ਕਿਸੇ ਵਜ੍ਹਾ ਦੁੱਖ ਹੋਵੇ। ਕਰੋ ਦੁਆਵਾਂ ਹਰ ਪਾਸੇ ਸਭ ਸੁੱਖ ਹੋਵੇ, ਫੁੱਲਾਂ ਤੋਂ ਵੀ ਸੋਹਣਾ ਸਭ ਦਾ ਮੁਖ ਹੋਵੇ। ਜੀ ਕਰੋ ਦੁਆਵਾਂ ਹਰ ਪਾਸੇ ਸਭ ਸੁੱਖ ਹੋਵੇ, ਫੁੱਲਾਂ ਤੋਂ ਵੀ ਸੋਹਣਾ ਸਭ ਦਾ ਮੁਖ ਹੋਵੇ।